ਸਾਹਿਬਾਨ ਤੇ ਨਾਲ ਦੇ ਜੋ ਆਪਣੇ ਇੱਕ ਬਹੁਤ ਹੀ ਵਧੀਆ ਪੇਸ਼ਕਾਰੀ ਲੈ ਕੇ ਆਏ ਸੀਗੇ, ਜਿਹੜਾ ਕਿ ਇੱਕ ਸੇਧ ਦੇਣ ਵਾਲਾ ਇਹਨਾਂ ਨੇ ਨਾਟਕ ਦਿਖਾਇਆ, ਜਦੋਂ ਆਪਾਂ ਨੂੰ ਦੇਖੋ ਇਹ ਸਮਝ ਆਉਂਦੀ ਹੈ ਕਿ ਸਮਾਜ ਦੇ ਵਿੱਚ ਕਿਸ ਤਰ੍ਹਾਂ ਕਿਸ ਤਰ੍ਹਾਂ ਕੋਈ ਨਸ਼ੇ ਦੀ ਆੜ ਦੇ ਵਿੱਚ ਆ ਕੇ ਆਪਣੇ ਪਰਿਵਾਰ ਦਾ ਜਾਂ ਦੋਸਤਾਂ ਦਾ ਆਪਣਾ ਘਾਣ ਕਰ ਲੈਂਦਾ ਹੈ। ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਸਕੂਲ ਮੁਖੀ ਜੀ ਵੱਲੋਂ, ਸਾਰੇ ਅਧਿਆਪਕਾਂ ਵੱਲੋਂ, ਬੱਚਿਆਂ ਵੱਲੋਂ, ਕਿ ਇੱਕ ਬਹੁਤ ਵਧੀਆ ਪੇਸ਼ਕਾਰੀ ਸਾਨੂੰ ਪੇਸ਼ ਕੀਤੀ, ਜਿਹ ਤੋਂ ਸਾਡੇ ਬੱਚੇ ਸਬਕ ਲੈ ਕੇ ਆਪਦੀ ਜ਼ਿੰਦਗੀ ਨੂੰ ਤਾਂ ਬਹਿ- ਅ, ਬਹੁਤ ਵਧੀਆ ਬਣਾਉਣਗੇ ਤੇ ਹੋਰ ਨੂੰ ਵੀ ਇਹ ਸਿੱਖਿਆ ਦੇਣਗੇ, ਜਿਹੜਾ ਅੱਜ ਇਹਨਾਂ ਨੇ ਇੱਥੋਂ ਸਿੱਖਿਆ ਅ, ਪ੍ਰਾਪਤ ਕੀਤੀ ਹੈ। ਅਸੀਂ ਇਹਨਾਂ ਦਾ ਫਿਰ ਦਿਲ ਤੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਚਲੋ ਜਾਓ, ਛੇਵੀਂ ਤੋਂ ਅੱਠਵੀਂ ਮਿਡ ਡੇ ਮੀਲ।